ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਬਾਦਸ਼ਾਹ ਸਿਰਫ ਉਹਨਾਂ ਲੋਕਾਂ ਨੂੰ ਹੀ ਡਰਾ ਸਕਦੇ ਨੇ ਜਿਨ੍ਹਾਂ ਦਾ ਮਾਇਆ ਦੇ ਨਾਲ ਪਿਆਰ ਹੋਵੇ, ਕਿਉਂਕਿ ਉਹ ਮੌਤ ਕੋਲੋਂ ਡਰਦੇ ਨੇ। ਉਹਨਾਂ ਦਾ ਚਿੱਤ ਨਹੀਂ ਕਰਦਾ ਜਿਉਂਦੇ ਜੀ ਮਾਇਆ ਨੂੰ ਛੱਡਣ ਦਾ। ਧੀਆਂ, ਪੁੱਤਰ, ਘਰ, ਇਸਤਰੀ ਤੇ ਉਹਨਾਂ ਦੇ ਬਦਲੇ ਸਰੀਰ ਨੂੰ ਪਿਆਰ ਕਰਦੇ ਹਨ। ਐਸਾ ਪਿਆਰ ਉਹਨਾਂ ਨੂੰ ਡਰਾਉਂਦਾ ਹੈ। ਪਰ ਜਿਹੜੇ ਜਿਹੜੇ ਮਾਇਆ ਕੋਲੋਂ ਪਰੇ ਹਨ, ਉਹ ਭਗਤ ਜਨ, ਉਹਨਾਂ ਨੂੰ ਕਿਸੇ ਵੀ ਡਰ ਨੂੰ ਵਾਹਿਗੁਰੂ ਉਹਨਾਂ ਨੂੰ ਕਿਸੇ ਦਾ ਡਰ ਨਹੀਂ ਪਾਉਂਦਾ। ਐਸੇ ਰਾਮ ਭਗਤ ਕਬੀਰ ਜੀ ਸਨ, ਜਿਹੜੇ ਹਰ ਕਣ ਕਣ ਦੇ ਵਿੱਚ ਉਸ ਪਰਮਾਤਮਾ ਰੂਪੀ ਰਾਮ ਨੂੰ ਵੇਖਦੇ ਸਨ। ਬਾਦਸ਼ਾਹ ਸਿਕੰਦਰ ਲੋਧੀ ਦੇ ਬੰਦੇ ਆਏ। ਉਹਨਾਂ ਨੇ ਆ ਕੇ ਕਬੀਰ ਜੀ ਨੂੰ ਘੇਰ ਲਿਆ। ਕਬੀਰ ਜੀ ਨੂੰ ਘੇਰਿਆ ਦੇਖ ਕੇ ਮਾਈ ਲੋਈ ਅਤੇ ਬਾਕੀ ਦੇ ਜੁਲਾਹੇ ਅਤੇ ਕਬੀਰ ਸਾਹਿਬ ਦੇ ਭਗਤ ਸਭ ਡਰ ਗਏ। ਉਹਨਾਂ ਨੇ ਬਾਦਸ਼ਾਹ ਦੇ ਆਦਮੀਆਂ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਉਹਨਾਂ ਨੇ ਇੱਕ ਨਾ ਮੰਨੀ। ਆਖਰ ਉਹ ਬਾਦਸ਼ਾਹ ਵੱਲ ਤੁਰ ਪਏ। ਸਾਰੇ ਇਕੱਠੇ ਹੋ ਕੇ ਬਾਦਸ਼ਾਹ ਅੱਗੇ ਫਰਿਆਦ ਕਰਨ ਲੱਗੇ। ਉਹਨਾਂ ਨੇ ਕਿਹਾ, ਹੇ ਬਾਦਸ਼ਾਹ, ਕਬੀਰ ਖੁਦਾ ਪ੍ਰਸਤ ਬੰਦਾ ਹੈ, ਕਿਸੇ ਦਾ ਕੁਝ ਨਹੀਂ ਵਿਗਾੜਦਾ। ਲੋਕ ਐਵੇਂ ਇਸ ਨਾਲ ਈਰਖਾ ਕਰਦੇ ਨੇ, ਇਸ ਨੂੰ ਛੱਡ ਦਿੱਤਾ ਜਾਏ। ਹੋ ਸਕਦਾ ਹੈ ਖੁਦਾ ਦੇ ਪਿਆਰੇ ਨੂੰ ਕਸ਼ਟ ਦੇਣ ਤੇ ਕੋਈ ਬਿਪਤਾ ਹੀ ਆ ਜਾਏ। ਪਰ ਇਹ ਸੁਣ ਕੇ ਬਾਦਸ਼ਾਹ ਟਸ ਤੋਂ ਮਸ ਨਾ ਹੋਇਆ। ਉਹ ਹੰਕਾਰ ਵਿੱਚ ਰਿਹਾ। ਉਸਨੇ ਹੁਕਮ ਕੀਤਾ, ਕਬੀਰ ਓਨਾ ਚਿਰ ਨਹੀਂ ਛੱਡਿਆ ਜਾਏਗਾ ਜਿੰਨਾ ਚਿਰ ਉਹ ਰਾਮ ਦਾ ਨਾਮ ਲੈਣਾ ਛੱਡ ਕੇ ਮੁਸਲਮਾਨ ਨਹੀਂ ਹੋ ਜਾਂਦਾ। ਇਸ ਤਰ੍ਹਾਂ ਉਹ ਇੱਕ ਮਤ ਵਿੱਚ ਆ ਜਾਏਗਾ। ਬਹੁਤੇ ਮਤਾਂ ਵਿੱਚ ਰਹਿਣਾ ਠੀਕ ਨਹੀਂ। ਇਹ ਹਿੰਦੂ ਤੇ ਮੁਸਲਮਾਨ ਦੋਨਾਂ ਨੂੰ ਤੰਗ ਕਰਦਾ ਹੈ। ਸਾਰੇ ਕਬੀਰ ਦੇ ਸ਼ਰਧਾਲੂ ਨਿਰਾਸ਼ ਹੋ ਗਏ। ਉਹਨਾਂ ਨੇ ਆਸ ਲਾਹ ਦਿੱਤੀ ਕਿ ਬਾਦਸ਼ਾਹ ਉਹਨਾਂ ਦੇ ਆਖੇ ਨਹੀਂ ਲੱਗੇਗਾ। ਉਹਨਾਂ ਦੇ ਦਿਲ ਰਾਮ ਜੀ ਦੇ ਅੱਗੇ ਅਰਦਾਸਾਂ ਕਰਨ ਲੱਗੇ ਕਿ ਰਾਮ ਆਪਣੇ ਭਗਤ ਦੀ ਰੱਖਿਆ ਕਰੇ। ਇਸ ਤਰ੍ਹਾਂ ਸਾਰੇ ਕਾਂਸ਼ੀ ਸ਼ਹਿਰ ਵਿੱਚ ਵਾਹਿਗੁਰੂ ਇਸ ਤਰ੍ਹਾਂ ਸਾਰੇ ਕਾਂਸ਼ੀ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਰੌਲਾ ਪੈ ਗਿਆ, ਪਰ ਈਰਖਾ ਕਰਨ ਵਾਲੇ ਪੰਡਿਤ ਬਹੁਤ ਖੁਸ਼ ਸਨ। ਉਹ ਸਗੋਂ ਲੋਕਾਂ ਨੂੰ ਕਬੀਰ ਜੀ ਦੇ ਵਿਰੁੱਧ ਭੜਕਾਉਂਦੇ ਸਨ। ਉਧਰ ਕਬੀਰ ਜੀ ਬਾਦਸ਼ਾਹ ਦੇ ਅੱਗੇ ਪੇਸ਼ ਹੋਏ। ਕਬੀਰ ਜੀ ਨਿਰਭੈ ਸਨ। ਉਹਨਾਂ ਦੇ ਚਿਹਰੇ ਤੇ ਰਾਮ ਨਾਮ ਦੀ ਲਾਲੀ ਸੀ। ਜਦੋਂ ਬਾਦਸ਼ਾਹ ਦੇ ਕੋਲ ਜਾ ਕੇ ਖੜੋਤੇ ਤਾਂ ਉਹਨਾਂ ਨੇ ਫਿਰ ਵੀ ਸਲਾਮ ਨਹੀਂ ਆਖੀ। ਇਹ ਵੇਖ ਕੇ ਬਾਦਸ਼ਾਹ ਗੁੱਸੇ ਹੋ ਗਿਆ ਅਤੇ ਕਬੀਰ ਜੀ ਨੂੰ ਕਹਿਣ ਲੱਗਾ, ਇਹ ਤੇਰੇ ਲਈ ਠੀਕ ਨਹੀਂ ਕਬੀਰਾ, ਅਜੇ ਵੀ ਮੇਰੇ ਆਖੇ ਲੱਗ, ਰਾਮ ਨਾਮ ਛੱਡ ਦੇ, ਸੱਚਾ ਮੁਸਲਮਾਨ ਬਣ, ਨਹੀਂ ਤਾਂ ਮੈਂ ਬਹੁਤ ਬੁਰੀ ਕਰਾਂਗਾ, ਤੇਰੇ ਸਾਰੇ ਟੱਬਰ ਨੂੰ ਵੇਲਣੇ ਵਿੱਚ ਸੁੱਟ ਦੇਵਾਂਗਾ, ਤੇਰੇ ਡੱਕਰੇ ਕੀਤੇ ਜਾਣਗੇ। ਅੱਗੇ ਤਾਂ ਜਾਦੂ ਦੇ ਦਾਅ ਪੇਚ ਨਾਲ ਤੂੰ ਬਚ ਗਿਆ, ਹੁਣ ਅੱਗ ਵਿੱਚ ਸਾੜਿਆ ਜਾਵੇਂਗਾ। ਰਤਾ ਸੋਚ, ਤੇਰਾ ਜਨਮ ਮੁਸਲਮਾਨ ਦੇ ਘਰ ਦਾ ਹੈ, ਤੂੰ ਹਿੰਦੂ ਬਣਿਆ ਫਿਰਦਾ ਹੈ, ਸ਼ਰਮ ਕਰ, ਅਸਾਂ ਹੁਣ ਲਿਹਾਜ਼ ਨਹੀਂ ਕਰਨਾ। ਬਾਦਸ਼ਾਹੀ ਹੁਕਮਾਂ ਨੂੰ ਤੂੰ ਜਾਣਦਾ ਹੈ, ਕੈਸੇ ਕਰੜੇ ਹੁੰਦੇ ਹਨ। ਪਰ ਕਬੀਰ ਜੀ ਨੇ ਬਾਣੀ ਰਾਹੀਂ ਉੱਤਰ ਦਿੱਤਾ। ਕਬੀਰ ਜੈ ਦਰ ਆਵਤ ਜਾਤੇ ਹੋ, ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ, ਜੋ ਦਰ ਐਸਾ ਹੋਏ। ਜਿਸ ਰਾਮ ਦੇ ਦਰਬਾਰ ਅਥਵਾ ਬੂਹੇ ਉੱਤੇ ਆਉਂਦਿਆਂ ਕੋਈ ਰੋਕਦਾ ਨਹੀਂ, ਉਸ ਪਿਆਰੇ ਦੇ ਦਰਵਾਜ਼ੇ ਘਰ ਨੂੰ ਕਿਵੇਂ ਛੱਡ ਦੇਵਾਂ? ਉਹ ਤਾਂ ਸੱਚਾ ਦਰ ਹੈ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤਹ ਜਾਓ। ਹੇ ਬਾਦਸ਼ਾਹ, ਕਬੀਰ ਤਾਂ ਰਾਮ ਦਾ ਕੁੱਤਾ ਹੈ, ਉਸ ਦਾ ਨਾਮ ਮੋਤੀ ਹੈ। ਰਾਮ ਨੇ ਮੇਰੇ ਗਲ ਵਿੱਚ ਰੱਸੀ ਪਾਈ ਹੈ, ਜਿੱਧਰ ਉਹ ਖਿੱਚਦਾ ਹੈ ਉਧਰ ਹੀ ਮੁੜ ਪੈਂਦਾ ਹੈ। ਮੇਰੇ ਵੱਸ ਦੀ ਕੋਈ ਗੱਲ ਨਹੀਂ, ਮੈਂ ਰਾਮ ਦਾ ਵਫਾਦਾਰ ਬੰਦਾ ਹਾਂ। ਕਹਿ ਕਬੀਰ ਭੈ ਸਾਗਰ ਤਰਨ ਕਉ, ਮੈਂ ਸਤਿਗੁਰ ਓਟ ਲਿਓ। ਕਬੀਰ ਜੀ ਆਖਦੇ ਨੇ, ਡਰ ਰੂਪੀ ਸਮੁੰਦਰ ਨੂੰ ਤਰਨ ਵਾਸਤੇ ਮੈਂ ਸੱਚੇ ਕਰਤਾਰ ਦਾ ਆਸਰਾ ਤੱਕਿਆ ਹੈ। ਇਸ ਤਰ੍ਹਾਂ ਦਲੇਰੀ ਨਾਲ ਕਬੀਰ ਜੀ ਬਾਦਸ਼ਾਹ ਨੂੰ ਸੁਣਾਈ ਗਏ। ਉਹਨਾਂ ਨੇ ਸੱਚੋ ਸੱਚ ਕਹਿ ਦੇਣ ਦਾ ਫੈਸਲਾ ਕੀਤਾ। ਜੋ ਹੋਣਾ ਸੀ ਉਹ ਤਾਂ ਹੋ ਕੇ ਰਹਿਣਾ ਸੀ, ਫਿਰ ਕਿਸ ਗੱਲ ਦਾ ਡਰ? ਉਹਨਾਂ ਆਖਿਆ, ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ, ਦਫ਼ਤਰ ਲੇਖਾ ਨਿਕਸੈ ਮਾਰ ਮੋਹਿ ਮੋਹਿ ਖਾਏ। ਕਬੀਰ ਲੇਖਾ ਦੇਣਾ ਸੁਹੇਲਾ, ਜਿਉ ਦਿਲ ਸੂਚੀ ਹੋਏ, ਉਸ ਸਾਚੇ ਦੀਵਾਨ ਮੈਂ ਭਲਾ ਨ ਪਕੜੈ ਕੋਏ। ਭਾਵ ਬਾਦਸ਼ਾਹ ਅੱਜ ਜੋ ਧੱਕਾ ਕਰਦਾ ਹੈ ਉਹ ਜ਼ੁਲਮ ਬੜਾ ਵੱਡਾ ਪਾਪ ਹੈ। ਖੁਦਾ ਭਗਵਾਨ ਦੇ ਦਫ਼ਤਰ ਵਿੱਚ ਉਸ ਦੇ ਕਰਮਾਂ ਦਾ ਜਦੋਂ ਲੇਖਾ ਹੋਏਗਾ ਤਾਂ ਪਾਪ ਦਾ ਪੱਲਾ ਭਾਰੀ ਨਿਕਲੇਗਾ। ਜਦੋਂ ਪਾਪ ਬਹੁਤੇ ਹੋਏ ਉਸ ਦੇ ਮੂੰਹ ਤੇ ਚਪੇੜਾਂ ਵੱਜਣਗੀਆਂ। ਪਾਪਾਂ ਦਾ ਫਲ ਉਸ ਨੂੰ ਭੁਗਤਣਾ ਪਏਗਾ, ਵਾਰ ਟਲ ਨਹੀਂ ਬਚ ਸਕਦਾ। ਇਹ ਵੀ ਸਮਝੋ, ਲੇਖਾ ਦੇਣਾ ਤਾਂ ਹੀ ਸੌਖਾ ਹੈ ਜੇ ਦਿਲ ਵਿੱਚ ਸੱਚਾਈ ਹੈ, ਕਿਉਂਕਿ ਸੱਚੇ ਪ੍ਰਮਾਤਮਾ ਦੀ ਦਰਗਾਹ ਵਿੱਚ ਕਰਮਾਂ ਤੋਂ ਬਿਨਾਂ ਕੋਈ ਸਹਾਇਤਾ ਨਹੀਂ ਕਰ ਸਕਦਾ। ਉੱਥੇ ਕੋਈ ਜ਼ਮਾਨਤੀ ਵੀ ਨਹੀਂ ਬਣਦਾ, ਉੱਥੇ ਤਾਂ ਨੇਕ ਕਰਮ ਹੀ ਕੰਮ ਕਰਦੇ ਹਨ।
ਇਉਂ ਉੱਤਰ ਦਿੰਦਾ ਹੋਇਆ ਕਬੀਰ ਉੱਚੀ ਉੱਚੀ ਆਖਣ ਲੱਗਾ, ਰਾਮ ਹੀ ਰਾਮ ਹੈ ਭਾਈ, ਸਾਰੇ ਰਾਮ ਹੀ ਰਾਮ ਹੈ। ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਵਰਜੈ ਲੋਗ ਅਜਾਨ। ਤਾਂ ਸਿਉ ਟੂਟੀ ਵਾਹਿਗੁਰੂ, ਤਾਂ ਸਿਉ ਟੂਟੀ ਕਿਉ ਬਨੈ, ਜਾਂ ਕੇ ਜੀ ਪ੍ਰਾਨ। ਵਾਹ ਵਾਹ ਪਿਆਰੇ ਨਾਲ ਪਿਆਰ ਲੱਗਾ।